ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਉਦਾਸੀਆਂ ਤੇ ਗਏ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਗਏ ਜਿੱਥੇ ਗੰਗਾ ਜਮਨਾ ਦਾ ਸੰਗਮ ਹੁੰਦਾ ਹੈ। ਸੋ ਉਸ ਜਗ੍ਹਾ ਨੂੰ ਕੁੰਭ ਦਾ ਮੇਲਾ ਕਿਹਾ ਜਾਂਦਾ ਹੈ। ਸੋ ਹਿੰਦੂਆਂ ਦਾ ਇਹ ਪਵਿੱਤਰ ਸਥਾਨ ਹੈ। ਸੋ ਇੱਥੇ ਭਾਰੀ ਗਿਣਤੀ ਵਿੱਚ ਲੋਕੀ ਇਸ਼ਨਾਨ ਕਰਨ ਆਉਂਦੇ ਹਨ। ਸੋ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਲੇ ਦੁਆਲੇ ਬਹੁਤ ਭੀੜ ਲੱਗੀ ਹੋਈ ਸੀ। ਸੋ ਗੁਰੂ ਸਾਹਿਬ ਜੀ ਨੇ ਜਦੋਂ ਇਹ ਸ਼ਬਦ ਉਚਾਰਿਆ ਤਾਂ ਲੋਕਾਂ ਦੀ ਭੀੜ ਗੁਰੂ ਜੀ ਵੱਲ ਹੋਰ ਖਿੱਚੀ ਆਈ। ਸੋ ਗੁਰੂ ਸਾਹਿਬ ਜੀ ਨੇ ਜਦੋਂ ਇਹ ਸ਼ਬਦ ਉਚਾਰਿਆ ਸੀ, ਜੋਗ ਨਾ ਬਾਹਰ ਮਣੀ ਮਸਾਣੀ, ਕਹਿੰਦੇ ਨੇ ਕਿ ਜੋਗ ਨਾ ਬਾਹਰ ਮਣੀ ਮਸਾਣੀ, ਜੋਗ ਨਾ ਤਾੜੀ ਲਾਈਏ, ਜੋਗ ਨਾ ਦਿਸੇ ਦਿਸੰਤਰ ਭਾਵੇ, ਜੋਗ ਨਾ ਤੀਰਥ ਨਾਈਏ। ਸੋ ਗੁਰੂ ਸਾਹਿਬ ਜੀ ਨੇ ਮਿੱਠੀ ਆਵਾਜ਼ ਨਾਲ ਸਭ ਨੂੰ ਕੀਲ ਲਿਆ। ਸੋ ਪਿਆਰਿਓ, ਉਸ ਭੀੜ ਵਿੱਚ ਕਹਿੰਦੇ ਨੇ ਇੱਕ ਪੰਡਤ ਜਿਹੜਾ ਇਹ ਸਭ ਕੁਝ ਦੇਖ ਰਿਹਾ ਸੀ। ਸੋ ਪੰਡਤ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਕੁੰਭ ਦਾ ਸਮਾਂ ਲੰਘਦਾ ਜਾ ਰਿਹਾ ਹੈ, ਸੋ ਤੁਸੀਂ ਹਾਲੇ ਤੱਕ ਵੀ ਇਸ਼ਨਾਨ ਨਹੀਂ ਕੀਤਾ। ਸੋ ਜੇ ਤੁਸੀਂ ਕੁੰਭ ਵਿੱਚ ਨਾ ਨਹਾਤਾ ਤੇ ਤੁਹਾਡੇ ਪਾਪ ਅਣਧੋਤੇ ਨਾ ਰਹਿ ਜਾਣ। ਸੋ ਗੁਰੂ ਸਾਹਿਬ ਜੀ ਨੇ ਉਸ ਪੰਡਤ ਨੂੰ ਜਵਾਬ ਦਿੱਤਾ ਅਤੇ ਪੁੱਛਿਆ ਕਿ ਸਰੀਰ ਨੂੰ ਧੋਣ ਨਾਲ ਪਾਪ ਕਿਵੇਂ ਧੋਤੇ ਜਾਂਦੇ ਹਨ ਅਤੇ ਸਰੀਰ ਨੂੰ ਧੋਣ ਨਾਲ ਮਨ ਦੀਆਂ ਮੈਲਾਂ ਕਿਵੇਂ ਸਾਫ਼ ਹੋ ਸਕਦੀਆਂ ਹਨ? ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਡਤ ਨੂੰ ਕਿਹਾ ਕਿ ਮਨ ਦੀਆਂ ਮੈਲਾਂ ਤਾਂ ਹੀ ਸਾਫ਼ ਹੋ ਸਕਦੀਆਂ ਹਨ, ਸੋ ਜੇ ਇਨਸਾਨ ਦੇ ਮਨ ਵਿੱਚ ਨਿਰਮਲਤਾ ਅਤੇ ਪਰਮਾਤਮਾ ਦਾ ਵਾਸਾ ਹੋਵੇ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਨ ਕਿ ਜੇ ਇਨਸਾਨ ਚਾਹੇ ਤਾਂ ਫਿਰ ਉਹ ਆਪਣੇ ਮਨ ਦੇ ਅੰਦਰ ਹੀ ਪਰਮਾਤਮਾ ਦੇ ਦਰਸ਼ਨ ਕਰ ਸਕਦਾ ਹੈ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ।